ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਪੰਜਾਬ 'ਚ ਚੱਲ ਰਹੀਆਂ ਕੁਝ NGOs ਬਾਰੇ। ਕਿਸੇ ਦਾ ਨਾਂ ਨਹੀਂ ਲਵਾਂਗੇ, ਪਰ ਜਨਰਲੀ ਬੜੇ ਲੋਕ ਅੱਜ ਕੱਲ੍ਹ ਫੇਸਬੁੱਕ ਤੇ ਵੀਡੀਓ ਪਾ ਕੇ ਪੰਜਾਬ ਬਚਾਉਣ ਦੀ ਮੁਹਿੰਮ ਤੇ ਚੱਲ ਰਹੇ ਨੇ ਔਰ ਬੜੇ ਲੋਕਾਂ ਨੂੰ ਇਹ ਕਿਹਾ ਜਾਂਦਾ ਵੀ ਅਸੀਂ ਪੰਜਾਬ ਦਾ ਭਲਾ ਕਰ ਰਹੇ ਹਾਂ, ਅਸੀਂ ਲੋਕਾਂ ਦਾ ਭਲਾ ਕਰ ਰਹੇ ਹਾਂ, ਅਸੀਂ ਇਹ ਐਨਜੀਓ ਹੈ, ਸਾਡੀ ਐਨਜੀਓ ਇਹ ਕੰਮ ਕਰ ਰਹੀ ਹੈ, ਉਹ ਕਰ ਰਹੀ ਹੈ। ਪੈਸਾ ਇਕੱਠਾ ਕੀਤਾ ਜਾਂਦਾ ਹੈ। ਦੇਖੋ, ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਸਰਕਾਰੀ ਵੀ ਹੁੰਦੀਆਂ ਨੇ, ਗੈਰ ਸਰਕਾਰੀ ਵੀ ਹੁੰਦੀਆਂ ਨੇ, ਐਨਜੀਓ ਜਾਇਜ਼ ਵੀ ਹੁੰਦੀਆਂ ਨੇ, ਪਰ ਜੋ ਰੌਲਾ ਪੰਜਾਬ 'ਚ ਜ਼ਿਆਦਾ ਪਾ ਰਹੇ ਨੇ ਤੇ ਸ਼ਾਇਦ ਉਹਨਾਂ ਦੇ ਤੱਥ ਵੀ ਤੁਹਾਨੂੰ ਦੇਖਣ ਦੀ ਲੋੜ ਹੈ। ਖਾਸ ਕਰ ਟਾਰਗੇਟ ਗਰੁੱਪ ਜਿਹੜਾ ਹੈ ਕਲੈਕਸ਼ਨ ਵਾਸਤੇ, ਉਹ ਤੁਹਾਡੇ NRI ਭਰਾ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ 10-20 ਡਾਲਰ ਦੇਣ ਨਾਲ ਕੋਈ ਫਰਕ ਨਹੀਂ ਪੈਂਦਾ ਤੇ 100-100 ਡਾਲਰ ਆਪਾਂ ਦੇ ਵੀ ਦਿੱਤਾ ਤੇ ਸ਼ਾਇਦ ਇੱਕ ਬੰਦਾ ਪੰਜਾਬ ਬਦਲ ਦੂਗਾ। ਪਰ ਇੱਕ ਗੱਲ ਜ਼ਰੂਰ ਸੋਚਿਓ ਵੀ ਜਦੋਂ ਤੁਸੀਂ ਕਿਸੇ ਐਨਜੀਓ ਨੂੰ ਡੋਨੇਸ਼ਨ ਦਿੰਦੇ ਹੋ, ਪਹਿਲੀ ਗੱਲ ਤਾਂ ਇਹ ਜਿਹੜੇ ਇੱਦਾਂ ਦੇ ਡੋਨੇਸ਼ਨ ਵਾਲੇ ਨੇ, ਇਹ ਤੁਹਾਨੂੰ ਕਦੇ ਨਹੀਂ ਕਹਿਣਗੇ ਸਾਡੇ ਅਕਾਊਂਟ 'ਚ ਡਾਇਰੈਕਟ ਤੁਸੀਂ ਇੱਥੋਂ ਟ੍ਰਾਂਸਫਰ ਕਰਿਓ, ਕਿਉਂਕਿ ਉਹ ਫਿਰ ਅਕਾਊਂਟਿੰਗ 'ਚ ਆਉਂਦਾ ਤੇ ਫੋਰਨ ਰੈਗੂਲੇਸ਼ਨ 'ਚ ਆਉਂਦਾ, ਫੇਮਾ 'ਚ ਉਹ ਬੰਦਿਆਂ ਨੂੰ ਡਿਟੇਲ ਦੇਣੀ ਪੈਂਦੀ ਹੈ। ਉਹ ਹਮੇਸ਼ਾ ਕਹਿਣਗੇ ਕਿਸੇ ਰਿਸ਼ਤੇਦਾਰ ਨੂੰ ਕਹਿ ਦਿਓ, ਸਾਨੂੰ ਕੈਸ਼ ਫੜਾ ਜੂਗਾ ਜਾਂ ਸਾਡੇ ਫਲਾਣੇ ਦੇ ਖਾਤੇ 'ਚ ਜਮ੍ਹਾਂ ਕਰ ਦੂਗਾ ਜਾਂ ਬੰਦੇ ਦੇ ਖਾਤੇ 'ਚ ਜਮ੍ਹਾਂ ਕਰ ਦੂਗਾ। ਇਹਨਾਂ ਕੋਲੇ ਪਤਾ ਨਹੀਂ ਕਿੰਨੇ ਕਿੰਨੇ ਖਾਤੇ ਖੋਲ੍ਹੇ ਹੋਏ ਨੇ ਆਪਦੇ ਕਰਿੰਦਿਆਂ ਦੇ ਨਾਂ 'ਤੇ। ਦੂਸਰਾ, ਇਹ ਵੀਰ ਜੋ ਬਾਹਰ ਬੈਠੇ ਹੋ ਤੁਸੀਂ, ਕੀ ਤੁਹਾਡੇ ਪਿੰਡ 'ਚ, ਤੁਹਾਡੇ ਆਲੇ ਦੁਆਲੇ ਤੁਹਾਨੂੰ ਕੋਈ ਗਰੀਬ ਨਜ਼ਰ ਨਹੀਂ ਆਉਂਦਾ? ਕੋਈ ਤੁਹਾਨੂੰ ਇੱਦਾਂ ਨਹੀਂ ਲੱਗਦਾ ਜਵਾਕ ਜਾਂ ਕੋਈ ਬਜ਼ੁਰਗ ਜਿਸ ਨੂੰ ਸਹਾਇਤਾ ਦੀ ਲੋੜ ਹੈ? ਕੀ ਉਹਨੂੰ ਤੁਸੀਂ ਡਾਇਰੈਕਟ ਨਹੀਂ ਕਰ ਸਕਦੇ? ਕੀ ਆਪਦੇ ਪਿੰਡ ਦੇ ਸਰਪੰਚ ਦੇ ਥਰੂ ਨਹੀਂ ਕਰ ਸਕਦੇ ਜਾਂ ਕਿਸੇ ਰਿਸ਼ਤੇਦਾਰ ਦੇ ਥਰੂ ਨਹੀਂ ਕਰ ਸਕਦੇ? ਕਰ ਸਕਦੇ। ਤੇ ਤੁਸੀਂ ਫਿਰ ਇਹਨਾਂ ਐਨਜੀਓ ਵਾਲਿਆਂ ਦੇ ਪਿੱਛੇ ਕਿਉਂ ਪਏ ਹੋ? ਪੈਸਾ ਤੁਸੀਂ ਭੇਜ ਦਿੰਦੇ ਹੋ, ਕਦੇ ਜਾਇਓ, ਜਾਇਓ ਜ਼ਰੂਰ, ਇੱਕ ਅੱਧੇ ਨੂੰ ਮਿਲ ਕੇ ਆਇਓ ਤੇ ਤੁਸੀਂ ਉਹਨਾਂ ਦਾ ਲਾਈਫ ਸਟਾਈਲ ਦੇਖ ਕੇ ਆਇਓ। ਤੁਹਾਡੇ ਹੱਥ 'ਚ ਸ਼ਾਇਦ ਐਂਡਰੋਇਡ ਦਾ ਫੋਨ ਹੋਏਗਾ, ਉਹਨਾਂ ਦੇ ਹੱਥ 'ਚ ਆਈਫੋਨ 16 ਤੋਂ ਘੱਟ ਨਹੀਂ ਹੋਊਗਾ। ਉਹਨਾਂ ਦੀਆਂ ਗੱਡੀਆਂ, ਉਹਨਾਂ ਦੇ ਬੂਟ ਤੇ ਉਹਨਾਂ ਦਾ ਰਹਿਣ ਸਹਿਣ ਦੇਖਿਓ। ਬ੍ਰਾਂਡਡ ਸ਼ਰਟਾਂ ਉਹਨਾਂ ਦੇ ਹੁੰਦੀਆਂ ਨੇ ਤੇ ਉਹ ਕਿੱਥੋਂ ਆਉਂਦੀਆਂ? ਚਾਰ ਚਾਰ ਪੰਜ ਪੰਜ ਫੋਰਚੂਨਰ ਗੱਡੀਆਂ ਲੈ ਕੇ ਉਹਨਾਂ ਦਾ ਕਾਫਲਾ ਚੱਲਦਾ ਤੇ 10-10 ਬੰਦੇ ਦਫ਼ਤਰਾਂ 'ਚ ਰੱਖੇ ਨੇ ਬਿਨਾਂ ਕਿਸੇ ਕੰਮਕਾਰ ਤੋਂ। ਉਹ ਕਿੱਥੋਂ ਆ ਸਕਦੇ? ਕੀ ਤੁਸੀਂ ਇਹ ਅਫੋਰਡ ਕਰ ਸਕਦੇ ਹੋ ਜਿਹੜੇ 100-100 ਡਾਲਰ ਨੂੰ ਕੁਝ ਨਹੀਂ ਸਮਝਦੇ ਤੇ ਸੋਚਦੇ ਹੋ ਤੁਹਾਡੇ 100 ਡਾਲਰ ਨਾਲ ਪੰਜਾਬ ਬਦਲ ਜਾਏਗਾ? ਨਹੀਂ ਬਦਲੇਗਾ। ਤੁਸੀਂ ਆਪਦੇ ਪਿੰਡਾਂ 'ਚ ਲਾਓ, ਆਪਦੀਆਂ ਸੁਸਾਇਟੀਆਂ 'ਚ ਲਾਓ, ਆਪਦੇ ਲੋਕਾਂ 'ਚ ਲਾਓ, ਕਰੋ। ਜੇ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਕਰੋ, ਜ਼ਰੂਰ ਕਿਸੇ ਦੀ ਮਦਦ ਕਰੋ। ਮਦਦ ਕਰਨ ਨੂੰ ਤਾਂ ਤੁਹਾਨੂੰ ਇੱਥੇ ਵੀ ਬੰਦੇ ਬਥੇਰੇ ਮਿਲ ਜਾਣਗੇ ਜਿਨ੍ਹਾਂ ਨੂੰ ਮਦਦ ਦੀ ਲੋੜ ਹੈ। ਪਰ ਇਹ ਲੋਕ ਤੁਹਾਡੇ ਸੈਂਟੀਮੈਂਟ ਨੂੰ ਐਕਸਪਲੋਇਟ ਕਰਦੇ ਨੇ ਔਰ ਜਦੋਂ ਇਹਨਾਂ ਦਾ ਕਿਸੇ ਦਾ ਦਾਅ ਲੱਗਦਾ ਤੇ ਚੁੱਪਚਾਪ ਕਿਸੇ ਪਾਰਟੀ 'ਚ ਛਲਾਂਗ ਮਾਰ ਕੇ ਐਮਪੀ ਐਮਐਲਏ ਬਣ ਕੇ ਤੁਰ ਜਾਂਦੇ ਨੇ ਤੇ ਉਸ ਤੋਂ ਬਾਅਦ ਕਿਸੇ ਦੀ ਬਾਤ ਨਹੀਂ ਪੁੱਛਦੇ।
ਸੋਚ ਕੇ ਇਹਨਾਂ ਦੇ ਲਾਈਫ ਸਟਾਈਲ ਦੇਖੋ, ਥੋੜੀ ਤਫਤੀਸ਼ ਕਰੋ, ਇਹਨਾਂ ਦੇ ਅਕਾਊਂਟਸ ਵੀ ਕਈ ਵਾਰੀ ਪੁੱਛੋ ਇਹਨਾਂ ਤੋਂ, ਤੁਹਾਨੂੰ ਗਲ ਪੈ ਜਾਣਗੇ। ਜੇ ਤੁਸੀਂ ਇਹਨਾਂ ਦਾ ਕਦੇ ਹਿਸਾਬ ਕਿਤਾਬ ਪੁੱਛੋਗੇ ਤਾਂ ਤੁਹਾਡੇ ਗਲ ਪੈਣ ਤੱਕ ਜਾਣਗੇ। ਜਿਸ ਬੰਦੇ ਦੀ ਅਕਾਊਂਟਿੰਗ ਠੀਕ ਨਹੀਂ ਹੈ, ਉਹ ਤੁਹਾਨੂੰ ਕਦੇ ਵੀ ਤੁਹਾਡੇ ਪੈਸੇ ਨੂੰ ਸਹੀ ਰਾਹ ਤੇ ਨਹੀਂ ਲਾਉਂਦਾ। ਜਿਸ ਤਰ੍ਹਾਂ ਖਾਲਸਾ ਏਡ ਹੈ, ਇੱਕ ਰਿਨੋਡ ਐਸੋਸੀਏਸ਼ਨ ਹੈ, ਅਕਾਊਂਟਿੰਗ ਹੈ, ਫੰਡਸ ਹੈ, ਲਾਅ ਦੇ ਅੰਦਰ ਹੈ, ਠੀਕ ਹੈ, ਉਹ ਚੰਗਾ ਕੰਮ ਕਰਦੇ ਨੇ। ਪਰ ਹਰ ਕੋਈ ਅੱਜ ਕੱਲ੍ਹ ਪੰਜਾਬ 'ਚ ਆਪਦੀ ਇੱਕ ਐਨਜੀਓ ਖੋਲ੍ਹੀ ਬੈਠਾ ਹੈ ਔਰ ਉਹ ਪੰਜਾਬ ਨੂੰ ਬਚਾਉਣ ਤੁਰਿਆ, ਕੋਈ ਪਾਣੀ ਬਚਾ ਰਿਹਾ, ਕੋਈ ਦਰਖਤ ਬਚਾ ਰਿਹਾ, ਕੋਈ ਕੁਛ ਬਚਾ ਰਿਹਾ, ਪਰ ਅਸਲੀ ਮਕਸਦ ਕੀ ਹੈ ਉਸ ਨੂੰ ਪਹਿਚਾਣੋ। ਔਰ ਕਿਉਂ ਇਹ ਚੀਜ਼ਾਂ ਹੋ ਰਹੀਆਂ ਨੇ ਤੁਸੀਂ ਜਾਣਦੇ ਹੋ, ਕਿਉਂਕਿ ਤੁਹਾਡੇ ਸੈਂਟੀਮੈਂਟ ਨੂੰ, ਤੁਸੀਂ ਇੱਥੇ ਆ ਕੇ ਜਦੋਂ ਸੈਟਲ ਹੋ ਜਾਂਦੇ ਹੋ, ਬਾਹਰ ਵੀ ਕਿਤੇ ਚੰਗੀ ਜੋਬਾਂ ਤੇ ਹੁੰਦੇ, ਤੁਹਾਡੇ ਸੈਂਟੀਮੈਂਟ ਨੂੰ ਐਕਸਪਲੋਇਟ ਕੀਤਾ ਜਾਂਦਾ ਹੈ। ਤੁਸੀਂ ਇੱਥੇ ਬਾਹਰ ਕਿਵੇਂ ਆਏ? ਮਿਹਨਤ ਕੀਤੀ, ਪੜ੍ਹਾਈਆਂ ਕੀਤੀਆਂ ਤੇ ਅੱਜ ਪਿੰਡਾਂ 'ਚ ਸਕੂਲਾਂ ਤੇ ਇੱਕ ਦਵਾਨੀ ਕੋਈ ਲਾਉਣ ਨੂੰ ਤਿਆਰ ਨਹੀਂ, ਉਹਨਾਂ ਦੇ ਬੁਰੇ ਹਾਲ ਨੇ। ਛਬੀਲਾਂ ਤੇ ਤਾਂ ਪੈਸੇ ਆਪਾਂ ਲਾ ਦਿੰਦੇ ਹਾਂ, ਪਰ ਜੇ ਇੱਕ ਪਿੰਡ ਦੇ ਸਕੂਲ 'ਚ ਕੂਲਰ ਲਾ ਦਈਏ ਤੇ ਸ਼ਾਇਦ ਉਹ 12 ਮਹੀਨੇ 30 ਦਿਨ ਹੀ ਛਬੀਲ ਹੈ, ਉਸ ਪਾਸੇ ਕਿਸੇ ਦਾ ਧਿਆਨ ਨਹੀਂ ਹੁੰਦਾ। ਆਓ ਅਸਲੀ ਕੰਮਾਂ ਵੱਲ ਜੇ ਆਪਣੇ ਕੋਲ ਕੁਛ ਹੈਗਾ ਸਪੇਅਰ ਕਰੀਏ, ਐਨਰਜੀ ਲਾਈਏ ਤੇ ਇਹੋ ਜਿਹੇ ਫਾਲਤੂ ਐਨਜੀਓ ਤੋਂ ਬਚੀਏ ਤਾਂ ਕਿ ਤੁਹਾਡੇ ਪੈਸੇ ਦਾ ਸਹੀ ਉਪਯੋਗ ਹੋਵੇ, ਦੁਰਉਪਯੋਗ ਨਾ ਹੋਵੇ ਤੇ ਕੁਝ ਲੋਕ ਤੁਹਾਡੇ ਪੈਸੇ ਤੇ ਐਨਜੀਓ ਦੇ ਨਾਂ ਤੇ ਐਸ਼ਾਂ ਨਾ ਕਰਨ। ਦੇਖਦੇ ਰਹੋ ਸਾਡੀ ਵੀਡੀਓ। ਧੰਨਵਾਦ।